ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਪਹਿਲਾ। ਜਗ ਪ੍ਰਬੁੱਧਹਿ ਮੜੀ ਵਧਾਵਹਿ।
ਮੜੀ ਵਧਾਵਹਿ।
ਆਸਣ ਤਿਆਗ ਕਾਹੇ ਸੱਚ ਪਾਵਹਿ। ਮਮਤਾ ਮੋਹ ਕਾਮਣ ਹਿਤਕਾਰੀ, ਨਾ ਔਧੂਤੀ ਨਾ ਸੰਸਾਰੀ। ਜੋਗੀ ਬੈਸ ਰਹੋ ਦੁਬਿਧਾ ਦੁਖ ਭਾਗੈ, ਘਰ ਘਰ ਮਾਗਤ ਲਾਜ ਨਾ ਲਾਗੈ। ਰਹਾਉ। ਗਾਵਹਿ ਗੀਤ ਨਾ ਚੀਨਹਿ ਆਪ, ਕਿਉ ਲਾਗੀ ਨਿਵਰੈ ਪ੍ਰਤਾਪ।
ਇਹ ਵਿਸਰਾਮ, ਕਿਉ ਲਾਗੀ ਨਿਵਰੈ, ਇੱਥੇ ਵਿਸਰਾਮ ਲਾਉਣਾ ਹੈ। ਪ੍ਰਤਾਪ।
ਗੁਰ ਕੈ ਸ਼ਬਦ ਰਚੈ ਮਨ ਭਾਇ, ਭਿਖਿਆ ਸਹਿਜ ਵਿਚਾਰੀ ਖਾਇ।
ਹਾਂ, ਭਿੱਖਿਆ ਕਸ ਕੇ ਬੋਲਣਾ ਹੈ, ਭਿੱਖਿਆ ਸਹਿਜ ਵਿਚਾਰੀ ਖਾਏ।
ਭਸਮ ਚੜਾਏ ਕਰਹਿ ਪਾਖੰਡ, ਮਾਇਆ ਮੋਹ ਮਾਇਆ ਮੋਹਿ।
ਮੋਹ ਪਾਠ ਸੁੱਧ ਪਾਠ ਹੈ, ਮੰਮੇ ਹੋੜਾ ਹਾਹੇ ਔਂਕੜ ਨਾਲ।
ਮਾਇਆ ਮੋਹ ਸਹਿਜ ਜਮ ਡੰਡ।
ਸਹਿ ਜਮ ਡੰਡ।
ਸਹਿ ਜਮ ਡੰਡ। ਫੂਟੈ ਪਾਖਰ।
ਪਾਖਰ ਨਹੀਂ ਹੈ, ਖਾਪਰ ਹੈ।
ਫੂਟੈ ਖਾਪਰ ਭੀਖ ਨਾ ਪਾਏ। ਬੰਧਨ ਬਾਧਿਆ ਆਵੈ ਜਾਏ। ਬਿੰਦ ਨਾ ਰਾਖੈ ਜਤੀ ਕਹਾਵਹਿ। ਮਾਈ ਮਾਗਤ ਤ੍ਰੈ ਲੋਭਾਵਹਿ। ਨਿਰਦਇਆ ਨਹੀਂ ਜੋਤ ਉਜਾਲਾ।
ਨਿਰਦਇਆ, ਜਿਸ ਦਾ ਹਿਰਦਾ ਦਇਆਵਾਨ ਨਹੀਂ ਹੈ ਤੇ ਉਹਦੇ ਹਿਰਦੇ ਦੇ ਵਿੱਚ ਕਦੀ ਵਾਹਿਗੁਰੂ ਦੀ ਜੋਤ ਦਾ ਪ੍ਰਕਾਸ਼ ਨਹੀਂ ਹੋ ਸਕਦਾ। ਨਿਰਦਇਆ, ਇੱਥੇ ਵਿਸਰਾਮ, ਨਹੀਂ ਜੋਤ ਉਜਾਲਾ।
ਨਿਰਦਇਆ ਨਹੀਂ ਜੋਤ ਉਜਾਲਾ। ਬੂੜਤ ਬੂਢੇ ਸਰਬ ਜੰਜਾਲਾ।
ਡੱਡੇ ਐ ਬੂੜਤ, ਢੱਡਾ ਥੋੜਾ ਹੈ, ਬੂੜਤ ਬੂਡੇ।
ਬੂੜਤ ਬੂਢੇ ਸਰਬ ਜੰਜਾਲਾ। ਭੇਖ ਕਰਹਿ ਖਿੰਥਾ ਬਹੁ ਥਟੂਆ।
ਖਿੰਤਾ, ਤੱਤਾ ਬੋਲੀ ਜਾਂਦਾ, ਥੱਥਾ ਬੋਲ, ਖਿੰਥਾ।
ਭੇਖ ਕਰਹਿ ਖਿੰਥਾ ਬਹੁ ਥਟੂਆ। ਝੂਠੋ ਖੇਲ ਖੇਲੈ ਬਹੁ ਨਟੂਆ।
ਝੂਠੋ ਖੇਲ ਖੇਲੈ, ਇੱਥੇ ਵਿਸਰਾਮ, ਬਹੁ ਨਟੂਆ, ਬਹੁ ਨਟੂਆ ਇਕੱਠਾ ਨਹੀਂ ਕਹਿ ਦੇਣਾ।
ਅੰਤਰ ਅਗਨ ਚਿੰਤਾ ਬਹੁ ਜਾਰੇ। ਵਿਣ ਕਰਮਾ ਕੈਸੇ ਉਤਰਸ ਪਾਰੇ। ਮੁੰਦਰਾ ਫਟਕ ਬਨਾਈ ਕਾਨ।
ਕਾਨ ਪੋਲਾ ਹੀ ਬੋਲਣਾ ਹੈ।
ਮੁਕਤ ਨਹੀਂ ਵਿਦਿਆ ਵਿਗਿਆਨ।
ਮੁਕਤ ਨਹੀਂ ਵਿਦਿਆ ਵਿਗਿਆਨ।
ਮੁਕਤ ਨਹੀਂ ਵਿਦਿਆ ਵਿਗਿਆਨ। ਜਿਹਵਾ ਇੰਦਰੀ ਸਾਧ ਲੁਭਾਨਾ, ਪਸ਼ੂ ਭਏ ਨਹੀਂ ਮਿਟੈ ਨਿਸ਼ਾਨਾ। ਤ੍ਰਿਵਦ ਲੋਗਾ ਤ੍ਰਿਵਦ ਜੋਗਾ, ਸ਼ਬਦ ਵਿਚਾਰੈ ਚੂਕਸ ਸੋਗਾ। ਊਜਲ ਸਾਚ ਸੋ ਸ਼ਬਦ ਹੋਏ, ਜੋਗੀ ਜੁਗਤ ਵਿਚਾਰੇ ਸੋਏ। ਤੁਝ ਪਹਿ ਨੌ ਨਿਧ ਤੂੰ ਕਰਨਾ ਜੋਗ, ਥਾਪ ਉਥਾਪੇ ਕਰੇ ਸੋ ਹੋਗ। ਜਤ ਸਤ ਸੰਜਮ ਸੱਚ ਸੁਚੀਤ।
ਸੋ ਚੀਤ, ਇਹ ਵੱਖਰਾ ਪਾਠ ਕਰਨਾ ਹੈ। ਜਾਤ ਸਤ ਸੰਜਮ, ਇੱਥੇ ਵਿਸਰਾਮ ਹੈ। ਸੱਚ ਸੋ ਚੀਤ।
ਜਤ ਸਤ ਸੰਜਮ।
ਜਤ ਨਹੀਂ ਕਹਿਣਾ, ਜਾਤ ਬੋਲਣਾ, ਜਾਤ।
ਜਾਤ।
ਜਾਤ ਸਤ ਸੰਜਮ।
ਜਾਤ ਸਤ ਸੰਜਮ ਸੱਚ ਸੁ ਚੀਤ, ਨਾਨਕ ਜੋਗੀ ਤ੍ਰਿਭਵਨ ਮੀਤ।
ਰਾਮ ਕਲੀ ਮਹੱਲਾ ਪਹਿਲਾ। ਖਾਟ ਮਟ ਦੇਹੀ ਮਨ ਬੈਰਾਗੀ।
ਖਾਟ ਮਾਟ ਦੇਹੀ, ਇੱਥੇ ਵਿਸਰਾਮ। ਮਨ ਬੈਰਾਗੀ।
ਸੁਰਤ ਸ਼ਬਦ ਧੁਨ ਅੰਤਰ ਜਾਗੀ।
ਸੁਰਤ ਸ਼ਬਦ ਧੁਨ ਅੰਤਰ ਜਾਗੀ।
ਸੁਰਤ ਸ਼ਬਦ ਧੁਨ ਅੰਤਰ ਜਾਗੀ। ਵਾਜੈ ਅਨਹਦ ਮੇਰਾ ਮਨ ਲੀਣਾ। ਗੁਰ ਬਚਨੀ
ਬਚਨੀ।
ਗੁਰ ਬਚਨੀ ਸਚ ਨਾਮ ਪਤੀਣਾ। ਪ੍ਰਾਣੀ ਰਾਮ ਭਗਤ ਸੁਖ ਪਾਈਐ। ਗੁਰਮੁਖ ਹਰ ਹਰ ਮੀਠਾ ਲਾਗੈ। ਹਰ ਹਰ ਨਾਮ ਸਮਾਈਐ। ਰਹਾਉ। ਮਾਇਆ ਮੋਹ ਬਿਵਰਜ ਸਮਾਏ।
ਮਾਇਆ ਮੋਹ ਵਿਵਰਜ, ਵਿਵਰਜ ਉਚਾਰਨ ਕਰਨਾ ਹੈ ਬੱਬੇ ਦੇ ਵਿੱਚ ਡੈਸ਼ ਦੇ ਕੇ। ਮਾਇਆ ਮੋਹ ਵਿਵਰਜ, ਇੱਥੇ ਵਿਸਰਾਮ ਹੈ। ਸਮਾਏ।
ਮਾਇਆ ਮੋਹ ਬਿਵਰਜ ਸਮਾਏ। ਸਤਿਗੁਰ ਭੇਟੈ ਮੇਲ ਮਿਲਾਏ।
ਢੈ ਨਹੀਂ ਬੋਲਣਾ, ਭੇਟੈ।
ਨਾਮ ਰਤਨ ਨਿਰਮੋਲਕ ਹੀਰਾ। ਤਿਤ ਰਾਤਾ ਮੇਰਾ ਮਨ ਧੀਰਾ। ਹਉਮੈ ਮਮਤਾ ਰੋਗ ਨਾ ਲਾਗੈ। ਰਾਮ ਭਗਤ ਜਮ ਕਾ ਭਉ ਭਾਗੈ। ਜਮ ਜੰਦਾਰ ਨਾ
ਜਮ ਜੰਦਾਰ।
ਜਮ ਜੰਦਾਰ।
ਜਮ ਦਾ ਅਰਥ ਹੋਰ ਹੋ ਜਾਂਦਾ, ਜਮ ਹੋਰ ਹੈ। ਜੰਮ ਜੰਮਣਾ ਤੇ ਜਮ ਜਿਹੜੇ ਲੈਣ ਵਾਸਤੇ ਆਉਂਦੇ ਆ, ਜਿਹੜਾ ਨਾਮ ਨਹੀਂ ਜਪਦਾ ਉਹਨੂੰ ਲੈਣ ਵਾਸਤੇ ਜਮਦੂਤ ਆਉਂਦੇ ਹਨ।
ਜਮ ਜੰਦਾਰ ਨਾ ਲਾਗੈ ਮੋਹ, ਨਿਰਮਲ ਨਾਮ ਹਿਰਦੈ ਹਰ ਸੋਹ। ਸ਼ਬਦ ਵਿਚਾਰ ਭਏ ਨਿਰੰਕਾਰੀ, ਗੁਰਮਤਿ ਜਾਗੇ ਦੁਰਮਤ ਪਰਹਾਰੀ। ਅਨ ਦਿਨ ਜਾਗ ਰਹੇ
ਅਨ ਦਿਨ ਜਾਗ ਰਹੇ ਲਿਵ ਲਾਈ।
ਅਨ ਦਿਨ ਜਾਗ ਰਹੇ ਲਿਵ ਲਾਈ। ਜੀਵਨ ਮੁਕਤ
ਗਤ, ਇੱਥੇ ਵਿਸਰਾਮ ਲਾਉਣਾ ਹੈ। ਜੀਵਨ ਮੁਕਤ ਗਤ ਅੰਤਰ ਪਾਈ।
ਜੀਵਨ ਮੁਕਤ ਗਤ ਅੰਤਰ ਪਾਈ। ਅਲਿਪਤ ਗੁਫਾ
ਮਹਿ।
ਅਲਿਪਤ ਗੁਫਾ ਮਹਿ ਰਹਿ ਨਿਰਾਰੇ। ਤਸਕਰ ਪੰਚ ਸ਼ਬਦ ਸੰਘਾਰੇ। ਪਰ ਘਰ ਜਾਇ ਨਾ ਮਨ ਡੋਲਾਏ। ਸਹਿਜ ਨਿਰੰਤਰ ਰਹੋ ਸਮਾਏ। ਗੁਰਮੁਖ ਜਾਗ ਰਹੇ
ਗੁਰਮੁਖ ਜਾਗ ਰਹੇ ਔਧੂਤਾ।
ਗੁਰਮੁਖ ਜਾਗ ਰਹੇ ਅਵਧੂਤਾ। ਸਦ ਬੈਰਾਗੀ ਤਤ ਪਰੋਤਾ। ਜਗ ਸੂਤਾ ਮਰ ਆਵੈ ਜਾਇ। ਬਿਨ ਗੁਰ ਸ਼ਬਦ ਨਾ ਸੋਝੀ ਪਾਇ। ਅਨਹਦ ਸ਼ਬਦ ਵੱਜੈ ਦਿਨ ਰਾਤੀ। ਅਵਗਤ ਕੀ ਗਤ ਗੁਰਮੁਖ ਜਾਤੀ। ਤੋ ਜਾਨੀ ਜਾ ਸ਼ਬਦ ਪਛਾਨੀ। ਏਕੋ ਰਵ ਰਹਿਆ ਨਿਰਬਾਨੀ। ਸੁਨ ਸਮਾਦ ਸਹਿਜ ਮਨ ਰਾਤਾ। ਤਜਹੁ ਲੋਭਾ ਏਕੋ ਜਾਤਾ। ਗੁਰ ਚੇਲੇ ਆਪਣਾ ਮਨ ਮਾਨਿਆ। ਨਾਨਕ ਦੂਜਾ ਮੇਟ ਸਮਾਨਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।